ਹਾਂਜੀ, ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਕਰਦੇ ਆਂ ਜੀ ਸ਼ੁਰੂ। ਤੇ ਅੱਜ ਇੱਕ ਮੈਨੂੰ ਪਰਸਨਲ ਕੰਮ ਆ, ਕੋਈ ਡਾਕੂਮੈਂਟ ਸੈੱਟ ਕਰਾਉਣਾ, ਉਹ ਜਾ ਰਹੇ ਆ ਕਰਾਉਣ ਤੇ ਉਹ ਕਰਾ ਕੇ ਆਵਾਂਗੇ। ਇੱਕ ਅੱਜ ਮੈਂ ਆਪਣੇ ਲਈ ਵੀ ਕੱਪੜੇ ਲੈਣੇ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਕੱਪੜੇ ਲੈ ਕੇ ਹੀ ਆਣੇ ਤੁਹਾਡੇ ਭਰਾ ਨੇ, ਜੋ ਮਰਜ਼ੀ ਹੋ ਜਾਵੇ। ਨਾ ਵੀ ਮਿਲੇ ਤਾਂ ਵੀ ਕੋਈ ਚੱਕਰ ਨਹੀਂ, ਪਰ ਕੋਸ਼ਿਸ਼ ਕਰਾਂਗੇ ਵੀ ਲੈ ਕੇ ਹੀ ਆਈਏ ਅੱਜ। ਚਲੋ ਫਿਰ ਚੱਲੀਏ। ਨਾਲ ਮੇਰੇ ਸ਼ੇਰਾ ਚੱਲਾ ਅੱਜ ਡਾਕੂਮੈਂਟ ਸੈੱਟ ਕਰਾਉਣ, ਕਹਿੰਦਾ ਪਾਪਾ ਮੈਂ ਨਾਲ ਜਾਣਾ। ਮੈਂ ਕਿਹਾ ਚੱਲ ਚੱਲੀਏ। ਹਾਂਜੀ ਕਨ੍ਹਈਆ ਜੀ। ਲੋ ਜੀ, ਕਨ੍ਹਈਆ ਸੇਠ ਵੀ ਆ ਗਿਆ। ਸਵੇਰੇ ਸਵੇਰੇ ਲਕਸ਼ਮੀ ਦੀ ਉਹ ਕਰਾਤੀ ਨਾ, ਦਰਸ਼ਨ ਕਰਾਤੇ। ਚੱਲ ਠੀਕ ਹੈ, ਚਲੋ ਜੀ ਚੱਲਦੇ ਆ।
अब मैंने कोई टेंशन नहीं है। हाँ। मैं पापा को देके आपको कॉल कर
ਬਸ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਜੀ ਚੱਲਦੇ ਆ। ਰਾਣੀ ਆਪਣੀ ਹੋ ਗਈ ਸਟਾਰਟ, ਡਾਕੂਮੈਂਟ ਆ ਪਿਆ, ਸ਼ੇਰਾ ਪਾਪਾ ਜੀ ਦੇ ਉੱਥੇ ਬੈਠਾ ਗੋਦੀ 'ਚ। ਚੱਲਦੇ ਆ ਜੀ। ਆਹ ਦੇਖ ਲਓ, ਕਹਿੰਦੀ ਤੇਲ ਪਵਾਓ। ਮੇਰੇ ਆ ਗਿਆ ਸ਼ੇਰਾ, ਦੇਖੋ ਸ਼ੇਰਾ। ਹਾਂਜੀ ਸ਼ੇਰੇ, ਤੇ ਕਹ ਅਸੀਂ ਕੰਮ ਚੱਲੇ ਆ।
ਕੰਮ ਪਾਪਾ ਦੇ।
ਚਲੋ ਜੀ ਚੱਲਦੇ ਆ, ਡਾਕੂਮੈਂਟ ਸੈੱਟ ਕਰਾ ਕੇ ਆਈਏ।
A few moments later.
ਮੈਂ ਤੇ ਸ਼ੇਰਾ ਆ ਗਏ ਵਾਪਸ, ਡਾਕੂਮੈਂਟ ਅਸੀਂ ਸਬਮਿਟ ਕਰਾਇਆ ਸੀ ਤੇ ਹੁਣ 2-4 ਦਿਨਾਂ ਤੱਕ ਸੈੱਟ ਹੋ ਕੇ ਆ ਜਾਊਗਾ। ਕਿਉਂ ਸ਼ੇਰੇ, ਕੁਝ ਬੋਲੋਗੇ?
ਹਾਂ, ਚਲੋ ਜੀ ਨਾਨੀ ਕੋਲ।
ਸ਼ੇਰਾ ਕਹਿੰਦਾ ਚਲੋ ਜੀ ਨਾਨੀ ਕੋਲ। ਸ਼ੇਰੇ ਦੀ ਮੰਮੀ ਦਾ ਫੋਨ ਆਇਆ, ਕਹਿੰਦਾ ਮੈਂ ਗੱਡੀ 'ਚ ਘੁੰਮਦਾ। ਕਿੱਦਾਂ ਕਹਿੰਦਾ ਸੀ ਪਾਪਾ? ਮੰਮਾ ਕਿੱਦਾਂ ਕੀ ਕਹਿੰਦਾ ਸੀ? ਮੰਮਾ ਕੀ ਕਹਿੰਦੀ ਸੀ?
ਦੀਦੀ ਕਾ ਨਾ ਫਿਰ ਦੀਦੀ ਕਾ ਮੰਮਾ ਉਹ ਨਾ ਦੀਦੀ।
ਕਹਿੰਦਾ ਇਹਦੀ ਮੰਮੀ ਫੋਨ ਕਰਕੇ ਕਹਿੰਦੀ, ਸ਼ੇਰੇ ਮੈਨੂੰ ਚੀਜ਼ੀ ਲਿਆ ਕੇ ਦੇ, ਤੁਸੀਂ ਗੱਡੀ 'ਚ ਘੁੰਮਦੇ। ਕਹਿੰਦਾ ਪੈਸੇ ਨਹੀਂ ਹੈਗੇ, ਤੂੰ ਰੋ, ਕਹਿੰਦਾ ਤੂੰ ਰੋ। ਕਹਿੰਦਾ ਬਹੁਤ ਤੇਜ਼ ਆ ਸ਼ੇਰਾ, ਬਹੁਤ ਤੇਜ਼। ਆਏ ਆ ਇਧਰ ਮੰਮੀ ਘਰੇ, ਮੰਮੀ ਗਏ ਆ ਪਿੰਡ ਮੈਨੂੰ ਲੱਗਦਾ। ਤੇ ਆਹ ਸ਼ੇਰਾ ਦੇਖੋ ਆਂਦੇ ਸਾਰ ਈ। ਸ਼ੇਰੇ ਨੇ ਨਾ ਉੱਥੇ ਮੈਂ ਗੱਡੀ ਲਾਈ ਤੇ ਸ਼ੇਰਾ ਉੱਥੇ ਮੁਰਗਿਆਂ ਨਾਲ ਖੇਲਣ ਲੱਗ ਗਿਆ, ਕੁੱਕੜਾਂ ਨਾਲ। ਤੇ ਦਾਦਾ ਜੀ ਨੇ ਬਹੁਤ ਸ਼ੌਂਕ ਨਾਲ ਰੱਖੇ ਹੋਏ ਆ ਕੁੱਕੜ, ਕੁੱਕੜ ਰੱਖੇ ਆ, ਬਹੁਤ ਕੁਛ ਰੱਖਿਆ ਹੋਇਆ। ਤੇ ਕੁੱਕੜਾਂ ਨਾਲ ਖੇਲਦਾ, ਮੈਂ ਤੁਹਾਨੂੰ ਛੋਟੀ ਵੀਡੀਓ ਵਿੱਚ ਐਡ ਕਰੂੰਗਾ, ਦੇਖਿਓ। ਬੜੀ ਖੱਪ ਕਰਦੇ, ਇਹਨੂੰ ਗੋਦੀ 'ਚ ਚੱਕ ਚੱਕ ਕੇ ਘੁੰਮਦਾ ਸੀ। ਸ਼ੇਰੇ, ਕੀ ਕਰਦਾ ਸੀ ਕੁੱਕੜ ਨੂੰ ਚੱਕ ਕੇ? ਫੜ ਲਈ ਪਾਪਾ, ਫੜ ਲਈ, ਫੜ ਲਈ, ਫੜ ਲਈ, ਫੜ ਲਈ। ਫੜ ਲਈ, ਫੜ ਲਈ, ਫੜ ਲਈ। ਵਾਹ ਸ਼ੇਰੇ, ਫੜ ਲਈ, ਜਿੱਤ ਗਿਆ ਸ਼ੇਰਾ। ਕੁੱਕੜ ਨੇ ਸ਼ੇਰੇ ਦੇ ਦੰਦੀ ਵੱਢੀ। ਕੁੱਕੜ ਨੇ ਸ਼ੇਰੇ ਦੀ ਸ਼ਰਟ ਫੜ ਲਈ ਇੱਥੋਂ, ਮੂੰਹ ਚੁੰਝ ਜਿਹੀ ਨਾਲ, ਇਹਨੇ ਨਾਲ ਹੀ ਸਿੱਟ ਤਾ, ਭੱਜ ਲਿਆ। ਕੀ ਹੋਇਆ ਸੀ? ਬੜਾ ਨੌਟੰਕੀ ਬਾਜ਼ ਆ ਸ਼ੇਰਾ। ਚਲੋ ਆਪਾਂ ਚਾਹ ਪੀਣੇ। ਡੈਡੀ, ਚਾਹ ਬਣਾ ਲਓ। ਚਲੋ ਜੀ ਚਾਹ ਪੀਣੇ ਆ। ਡੈਡੀ ਵਲੌਗ ਦੇਖਦਾ ਸਾਡੇ। ਕੀ ਹੋਇਆ ਤੇ ਡੈਡੀ ਨੇ ਚਾਹ ਬਣਾਈ ਆ, ਚਾਹ ਬਹੁਤ ਸਵਾਦ ਆ। ਆਹ ਦੇਖੋ ਸ਼ੇਰਾ। ਸ਼ੇਰੇ, ਚਾਹ ਸਵਾਦ ਹੈ? ਉਹ ਚਾਹ ਡੋਲ੍ਹ ਦੇਣੀ ਆ, ਉਹ ਕੀ ਕਰ ਆ ਪਤਾ ਨਹੀਂ ਕੀ ਕਰੀ ਜਾਂਦਾ, ਕੀ ਕਰਦਾ ਪਤਾ ਨਹੀਂ, ਇਹਦੀ ਸਮਝ ਨਹੀਂ ਲੱਗਦੀ। ਤੁਹਾਨੂੰ ਲੱਗੀ ਤਾਂ ਦੱਸਿਓ। ਪਤਾ ਨਹੀਂ ਡੈਡੀ ਨੂੰ ਮੈਨੂੰ ਲੱਗਦਾ ਛੇੜਦਾ ਕੋਈ ਨਾਂ ਲੈ ਕੇ, ਮੈਨੂੰ ਨਹੀਂ ਸਮਝ, ਘਰਦਿਆਂ ਨੂੰ ਪਤਾ ਹੋਣਾ। ਨਾਨੂ ਨੇ ਚਾਹ ਸਵਾਦ ਬਣਾਈ ਆ?
ਹਾਂ।
ਹੈ ਘੈਂਟ ਆ।
ਡੈਡੀ ਨੂੰ ਪਤਾ ਸੇ ਟੋਪੀ ਪੀਣਾ, ਫੇ ਟੋਪੀ ਪੀਣਾ।
ਕਹਿੰਦਾ ਨੂਨ ਪਾ ਦਿੰਦਾ ਚਾਹ ਦੇ ਵਿੱਚ, ਪਤਾ ਨਹੀਂ ਕੀ ਕਹੀ ਜਾਂਦਾ ਡੈਡੀ ਨੂੰ।
ਫਿਰ ਟੋਪੀ ਪੀਣਾ, ਟੋਪੀ।
ਸਾਨੂੰ ਨਹੀਂ ਸਮਝ ਲੱਗਦੀ ਇਹਦੀ। ਆਵਾਜ਼ ਕਾਹਤੇ ਕਰਦਾ ਚਾਹ ਪੀਂਦਾ ਪੀਂਦਾ? ਚਲੋ ਜੀ, ਚਾਹ ਪੀਂਦੇ ਆ ਤੇ ਚਾਹ ਪੀ ਕੇ ਚੱਲਦੇ ਆ ਘਰੇ। ਸਰਦਾਰਨੀ ਦਾ ਫੋਨ ਆਇਆ, ਕਹਿੰਦੀ ਘਰੇ ਆਓ। ਚੱਲੀਏ ਘਰੇ ਮੰਮਾ ਕੋ? ਚਲੋ ਚਾਹ ਪੀ ਕੇ ਚੱਲਦੇ ਆ ਜੀ।
ਚਲੋ ਜੀ।
ਆਪਾਂ ਆ ਗਏ ਘਰੇ ਤੇ ਆਂਦੇ ਸਾਰ ਹੀ ਸ਼ੇਰਾ ਕਹਿੰਦਾ, "ਪਾਪਾ, ਆਪਕੋ ਚੀਜ਼ੀ ਲੈ ਕੇ ਦੋ, ਚੀਜ਼ੀ ਲੈ ਕੇ ਦੋ।" ਮੈਂ ਕਿਹਾ ਆਪਾਂ ਘਰੇ ਮੈਗੀ ਬਣਾਉਂਦੇ ਆ। ਤੇ ਇੱਕ ਤੁਹਾਨੂੰ ਪਤਾ ਹੋਣਾ ਪਿੱਛੇ ਪਿਛਲੇ ਦੋ ਤਿੰਨ ਵਲੋਗਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਯਾਰ ਦੋਸਤ ਦੀ ਪ੍ਰਭਾਤ ਫੇਰੀ ਸੀਗੀ ਘਰੇ ਤੇ ਉਹਨਾਂ ਨੇ ਆਪਾਂ ਨੂੰ ਪ੍ਰਸ਼ਾਦ ਭੇਜਿਆ ਸੀ ਤੇ ਉਹ ਡੋਲੂ ਮੈਨੂੰ ਲੱਗਦਾ ਹਾਲੇ ਵੀ ਆਪਣੇ ਘਰੇ ਹੀ ਪਿਆ। ਤੇ ਅੱਜ ਉਹਨਾਂ ਵਾਸਤੇ ਆਪਾਂ ਮਿੱਠੇ ਚੌਲ ਬਣਾਵਾਂਗੇ ਤੇ ਡੋਲੂ ਵਿੱਚ ਪਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਦੇ ਕੇ ਆਵਾਂਗੇ। ਤੇ ਚਲੋ ਫਿਰ ਬਣਾਉਂਦੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਆਹ ਦੇਖੋ ਕੀ ਕਰਦਾ, ਨੂਡਲਸ। ਨੂਡਲਸ ਉਹ ਕੱਚੇ ਥੋੜੀ ਖਾਣੇ ਆ। ਚਲੋ ਬਣਾਉਂਦੇ ਆ ਮੈਗੀ। ਆਪਾਂ ਇੱਕ ਪਾਸੇ ਮੈਗੀ ਬਣਾਉਂਦੇ ਆ, ਇੱਕ ਪਾਸੇ ਸਰਦਾਰਨੀ ਆਪਣੇ ਮਿੱਠੇ ਚੌਲ ਬਣਾਊਗੀ ਵਧੀਆ ਵਾਲੇ, ਤੁਸੀਂ ਦੇਖਿਓ ਡਰਾਈ ਫਰੂਟ ਪਾ ਕੇ। ਹਨਾ ਸਰਦਾਰਨੀ?
ਮੰਮਾ ਜੀ।
ਹਾਂਜੀ, ਦੱਸੋ।
ਨਹੀਂ ਪਾਪਾ ਡੈਡੀ।
ਕੋਈ ਨਾ ਪੁੱਤ, ਮੈਂ ਸ਼ਾਮ ਨੂੰ ਲੈ ਦੂੰਗਾ, ਠੀਕ ਆ?
ਡੈਡੀ।
ਹਾਂਜੀ।
ਠੀਕ ਹੈ ਮੰਮਾ ਜੀ।
ਸਰਦਾਰ ਜੀ ਲੱਗੇ ਪਿਆਜ਼ ਕੱਟਣ। ਕਹਿੰਦੇ ਮੈਂ ਮੈਗੀ ਦੀ ਤਿਆਰੀ ਕਰਦਾ, ਤੂੰ ਆਪਣੇ ਚੌਲਾਂ ਦੀ।
ਅੱਖਾਂ 'ਚ ਪਾਣੀ ਕਿੱਥੇ ਆ ਜਾਂਦਾ?
ਉਹ ਤੋਂ ਪੈ ਬੈਠੇ ਪੇ ਤਾਂ ਉੱਧਰ ਬੈਠੇ।
ਪਾਪਾ, ਉਧਰ ਚੱਲ ਜਾ, ਤੇਰੇ ਅੱਖਾਂ 'ਚ ਪਾਣੀ ਨਿਕਲ ਆ ਜਾਣਾ, ਪਤਾ?
ਆਈਜ਼ ਕਲੋਜ਼ ਕਰ ਲਓ।
ਨਹੀਂ ਮੰਮਾ।
ਅੱਛਾ ਅੱਛਾ, ਠੀਕ ਆ, ਅੱਖਾਂ ਖੋਲ੍ਹੀ ਰੱਖ। ਉਹ ਸਿਆਣਿਆਂ ਦੀ ਕਹਾਵਤ ਸੀ, ਜਦੋਂ ਛੋਟੇ ਛੋਟੇ ਹੁੰਦੇ ਸੀ, ਮੰਮੀ ਕਹਿੰਦੀ ਬਾਹਰ ਚੱਲ ਜਾ, ਉਹ ਕਹਾਣੀਆਂ ਕਰਦੇ ਹੁੰਦੇ ਸੀ, ਮੇਰਾ ਢਿੱਡ ਪਾਟਾ ਤੂੰ ਕਿਉਂ ਰੋਈ? ਅਸੀਂ ਅੱਧਾ ਘੰਟਾ ਸੋਚੀ ਜਾਣਾ, ਕਿਹਦਾ ਢਿੱਡ ਪਾਟਾ, ਕੌਣ ਰੋਇਆ, ਹੁਣ ਪਤਾ ਲੱਗਦਾ ਪਿਆਜ਼ ਨੂੰ ਕਹਿੰਦੇ ਸੀ।
ਹਾਂਜੀ, ਤੁਸੀਂ ਦੱਸੋ।
ਨਾਨੀ ਘਰੇ ਨਹੀਂ।
ਨਾਨੀ ਘਰੇ ਹੈ ਨਹੀਂ? ਨਾਨੀ ਘਰੇ? ਨਾਨੀ ਪੁੱਤ ਗਏ ਹੋਏ ਆ ਕਿਤੇ। ਸ਼ਾਮ ਨੂੰ ਆ ਜੂਰੀ ਕੰਮ। ਹਾਂ, ਜੂਰੀ ਕੰਮ ਗਏ ਆ। ਸ਼ਾਮ
ਪਾਪਾ, ਹਟ ਜਾਓ ਪੁੱਤ, ਹੱਥ ਲੱਗ ਜਾਏਗਾ, ਉਹ ਲੱਗ ਜਾਏਗਾ ਪਾਪਾ।
ਗੈਸ ਲਗਾਉਣ ਲੱਗਾ ਮੈਂ।
ਚਲੋ ਜੀ, ਮੈਂ ਬਣਾਨਾ ਮੈਗੀ। ਮੈਂ ਬਣਾਨਾ ਮੈਗੀ, ਮੈਗੀ ਬਣਾ ਕੇ ਮਿਲਦਾ ਤੁਹਾਨੂੰ।
ਮੈਗੀ 'ਚ ਦੁੱਖ ਬਹੁਤ ਭਰਿਆ ਹੋਇਆ, ਤਾਂ ਰੋ ਰੋ ਕੇ ਬਣਾਉਣ ਲੱਗੇ।
ਮੈਗੀ ਬਣਾ ਕੇ ਮਿਲਦਾ ਤੁਹਾਨੂੰ ਤੇ ਸਰਦਾਰਨੀ ਬਣਾਊਗੀ ਮਿੱਠੇ ਚੌਲ। ਸਰਦਾਰਨੀ ਦਾ ਟਾਈਮ ਨਹੀਂ ਲੱਗਾ, ਡੋਲੂ ਤਾਂ ਕਦੋਂ ਦਾ ਮੋੜ ਦੇਣਾ ਸੀ ਅਸੀਂ। ਅੱਜ ਮਿੱਠੇ ਚੌਲ ਪਾ ਕੇ ਮੋੜਾਂਗੇ ਨਾ, ਖਾਲੀ ਬਰਤਨ ਕਿਸੇ ਦਾ ਮੋੜੀਦਾ ਨਹੀਂ।
ਕੀ ਕਹਿੰਦਾ ਬਾਬੂ?
पता नहीं।
ਚਲੋ ਜੀ, ਆਪਾਂ ਆਪਣੇ ਚਾਵਲਾਂ ਦੀ ਤਿਆਰੀ ਕਰੀਏ। ਇਹਨਾਂ ਨੇ ਤਾਂ ਆਪਣਾ ਭਾਂਡਾ ਤਿਆਰ ਕਰ ਲਿਆ ਧੋ ਕੇ।
ਮੈਗੀ ਆਪਾਂ ਰੱਖਤੀ ਤੇ ਸ਼ੇਰੇ ਨੇ ਕੀਤਾ ਮੇਰੇ ਨਾਲ ਸਾਰਾ ਕੁਝ, ਪਾਪਾ ਮੈਂ ਬਣਾਣੀ, ਮੈਂ ਬਣਾਣੀ ਆ। ਤੇ ਹੁਣ ਮੈਗੀ ਬਣਦੀ ਆ ਤੇ ਖਾਂਦੇ ਆ, ਤੁਹਾਨੂੰ ਦੱਸਦੇ ਆ ਕਿੱਦਾਂ ਦੀ ਬਣੀ ਆ। ਤੇ ਬਾਕੀ ਸਰਦਾਰਨੀ ਬਣਾਊਗੀ ਮਿੱਠੇ ਚੌਲ। ਮਿੱਠੇ ਚੌਲ ਬਹੁਤ ਘੈਂਟ ਬਣਾਉਂਦੀ ਸਰਦਾਰਨੀ, ਬਹੁਤ ਡਰਾਈ ਫਰੂਟ ਪਾ ਕੇ ਘੈਂਟ ਬਣਾਵਾਂਗੇ।
A few moments later.
ਹੋ ਗਈ ਆਪਣੀ ਰੈਡੀ ਤੇ ਪਾਈਏ ਪਲੇਟਾਂ 'ਚ। ਆਹ ਦੇਖੋ, ਉਹ ਕਿੱਥੇ ਪਿਆ ਆ। ਤੇ ਇੱਧਰ ਵਲੌਗ ਚੱਲਦਾ ਆਪਣਾ। ਜਿਹਨੇ ਨਹੀਂ ਦੇਖਿਆ ਵਲੌਗ ਤੇ ਜਰੂਰ ਦੇਖੋ, ਬਹੁਤ ਖੂਬਸੂਰਤ ਵਲੌਗ ਆ। ਅਸੀਂ ਵੀ ਦੇਖਿਆ, ਮੈਂ ਦੋ ਵਾਰੀ ਦੇਖ ਲਿਆ। ਚਲੋ ਜੀ, ਮੈਗੀ ਪਾਈਏ ਤੇ ਖਾਈਏ। ਆਪਾਂ ਖਾਈਏ ਰੋਟੀ। ਤੇ ਸ਼ੇਰਾ ਬਹਿ ਗਿਆ ਉਹ। ਪਾਪਾ, ਰੋਟੀ ਨਹੀਂ ਖਾਣੀ ਨਾਲ? ਚੱਲ ਦੇਖ ਲਓ, ਦੇਖ ਲਓ। ਉਹ ਕਹਿੰਦਾ ਮੈਂ ਮੈਗੀ ਖਾਣੀ ਆ। ਉਹ ਆਪਣਾ ਕਾਰਟੂਨ ਦੇਖਦਾ ਆ ਤੇ ਆਪਾਂ ਆਪਣਾ ਵਲੌਗ ਦੇਖਦੇ ਆ। ਤੇ ਸਰਦਾਰਨੀ ਬਣਾਉਣ ਲੱਗੀ ਮਿੱਠੇ ਚੌਲ, ਤੇ ਤੁਹਾਨੂੰ ਮਿੱਠੇ ਚੌਲ ਸਰਦਾਰਨੀ ਦਿਖਾਉਂਦੀ ਬਣਾਉਂਦੇ, ਬਹੁਤ ਘੈਂਟ ਬਣਾਉਂਦੀ। ਤੇ ਆਪਾਂ ਖਾਂਦੇ ਆ ਰੋਟੀ, ਮੈਗੀ ਕੇ ਸਾਥ ਰੋਟੀ।
ਹੁਣ ਆਪਾਂ ਲੱਗੇ ਚਾਵਲ ਬਣਾਉਣ। ਪਾਣੀ ਆਪਾਂ ਰੱਖ ਦਿੱਤਾ ਸੀਗਾ, ਆਪਾਂ ਚੌਲਾਂ ਵਾਲਾ ਰੰਗ ਘੋਲ ਲਿਆ ਤੇ ਚਾਵਲ ਆਪਣੇ ਧੋ ਕੇ ਤਿਆਰ ਆ। ਤੇ ਹੁਣ ਆਪਾਂ ਵਿੱਚ ਪਾਨੇ ਆ ਰੰਗ। ਨਾਲ ਹੀ ਆਪਾਂ ਪਾ ਦਾਂਗੇ ਚਾਵਲ, ਇਹਨਾਂ ਨੂੰ ਮਿਕਸ ਕਰਕੇ। ਮਿੱਠਾ ਪਾਵਾਂਗੇ ਆਪਾਂ ਬਾਅਦ ਚ। ਚਾਵਲ ਆਪਾਂ ਰੱਖ ਦਿੱਤੇ ਆ। ਇਹ ਆਪਣੀ ਮੈਗੀ ਆਹ ਦੇਖ ਲਓ, ਪੇ ਪੁੱਤ ਨੇ ਮੇਰੇ ਲਈ ਇੰਨੀ ਕੁ ਛੱਡੀ, ਦੋਨੀ ਜਾਣੇ ਖਾ ਗਏ ਪੇ ਪੁੱਤ ਸਾਰੀ ਮੈਗੀ। ਸਰਦਾਰ ਜੀ ਲੱਗੇ ਡਰਾਈ ਫਰੂਟ ਕੱਟਣ ਜਦ ਤੱਕ। ਹਾਂਜੀ। ਸ਼ੇਰਾ ਕਹਿੰਦਾ, ਪਾਪਾ ਕਹਿੰਦੇ ਮੈਨੂੰ ਮੈਗੀ ਦੇ ਦੇ, ਮੈਗੀ ਦੇ ਦੇ, ਮੇਰੀ ਕੰਮ ਹੋ ਗਈ, ਮੇਰੀ ਕੰਮ ਹੋ ਗਈ।
ਮੈਨੂੰ ਕਹਿੰਦਾ, ਪਿੱਛੇ ਹੋ, ਮੈਂ ਨਹੀਂ ਦੇਣੀ ਕਹਿੰਦਾ।
ਫਿਰ ਤੁਸੀਂ ਸਰਦਾਰ ਜੀ ਆਪਣੀ ਖਾ ਲਈ ਨਾ, ਫਿਰ ਚੀਟਿੰਗ ਕਰਦੇ ਹੋ, ਉਹਦੀ ਮੈਗੀ ਮੰਗਦੇ ਹੋ।
ਉਹਦੀ ਤਾਂ ਕੱਲੀ ਕੱਲੀ ਗੱਲ ਤੈਨੂੰ ਦੱਸਦਾ ਵਾ।
ਦੇਖ ਲਓ, ਉਹਨੇ ਪੂਰਾ ਸਮਝਾਇਆ ਮੈਨੂੰ, ਕਹਿੰਦਾ ਮੈਨੂੰ, ਕਹਿੰਦੇ ਮੇਰੀ ਕੰਮ ਹੋ ਗਈ, ਥੋੜੀ ਕੁ ਮੈਗੀ ਦੇ ਦੇ, ਮੈਗੀ ਦੇ ਦੇ।
ਅਰੇ ਭਾਈ, ਇੰਨਾ ਬਰੀਕ ਬਰੀਕ ਕੱਟਦਾ ਵਾ।
ਠੀਕ ਠੀਕ ਜੇ ਕੱਟਿਓ, ਜ਼ਿਆਦਾ ਬਰੀਕ ਵੀ ਨਾ ਕਰ ਦਿਓ ਡਰਾਈ ਫਰੂਟ।
ਠੀਕ।
ਚਲੋ ਜੀ, ਸਰਦਾਰ ਜੀ ਡਰਾਈ ਫਰੂਟ ਕੱਟਦੇ ਜਦ ਤੱਕ ਆਪਣੇ ਚਾਵਲ ਹੁੰਦੇ, ਆਪਾਂ ਜਦ ਤੱਕ ਆਪਣੀ ਪੇਟ ਪੂਜਾ ਕਰ ਲਈਏ, ਮੈਗੀ ਖਾ ਲਈਏ। ਸਰਦਾਰ ਜੀ ਦਾ ਪਤਾ ਨਹੀਂ ਇੱਧਰ ਨੂੰ ਨਾ ਆ ਜਾਣ।
ਤੇ ਤਿਆਰ?
ਬਣਦੇ ਪਏ ਆ।
ਅੱਜ ਦੀ ਡੇਟ 'ਚ ਹੋ ਜੂ?
ਹਾਂਜੀ।
ਅੱਛਾ, ਦੇਸੀ ਘੀ?
ਹਾਂਜੀ।
ਦੇਸੀ ਘੀ, ਡਰਾਈ ਫਰੂਟ ਨਹੀਂ ਪਾਣਾ ਜੀ?
ਇਹ ਪਾਣੀ ਆ।
ਮੈਂ ਪਾਵਾਂ? ਮੇਰਾ ਵੀ ਯੋਗਦਾਨ ਵਿੱਚ ਪਵਾ ਲਾਂਗਾ।
ਪਾ ਲਓ ਆਪਣਾ ਯੋਗਦਾਨ।
ਪਾਵਾਂ? ਚਲੋ ਜੀ, ਡਰਾਈ ਫਰੂਟ ਪਾਈਏ।
ਆ ਗਿਆ ਪੁੱਤ।
ये है ड्राई फ्रूट, ये डालते हैं ਕਾਜੂ, ਛੁਹਾਰਾ, ਹੋਰ ਕੀ ਹੈ?
ਗਿਰੀ।
ਠੂਠੀ, ਗਿਰੀ।
ਠੂਠੀ ਗਿਰੀ ਇੱਕੋ ਹੀ ਹੁੰਦਾ।
ਅੱਛਾ, ਲਓ ਜੀ, ਤੁਹਾਡੇ ਭਰਾ ਦਾ ਵੀ ਯੋਗਦਾਨ ਪੈ ਗਿਆ। ਦੇਖਿਆ, ਤੁਹਾਨੂੰ ਮੈਂ ਕਿਹਾ ਨਾ, ਹਰੇਕ ਚੀਜ਼ ਇਹ ਨਹੀਂ ਵੀ ਸਰਦਾਰਨੀ ਬਣਾਉਂਦੀ ਆ, ਤੁਹਾਡਾ ਭਰਾ ਵੀ ਨਾਲ ਚੀਜ਼ ਬਣਾਉਂਦਾ। ਘਰ ਦੇ ਕੰਮ ਤੁਹਾਨੂੰ ਪਤਾ ਤੁਹਾਡਾ ਭਰਾ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਿੱਚ। ਤਾਂ ਇਹ ਉਹ ਗੁੜ ਪਿੱਛੇ ਪਿਆ, ਗੁੜ ਖਾ ਲਾ ਭਰਾਵਾ, ਤੂੰ ਕੀ ਕਰੀ ਜਾਨਾ? ਸਾਰਾ ਗੁੜ ਖਾਣਾ ਵਾ? ਹੈਂ?
ਹਾਂ, ਖਤਮ ਕਰਨਾ ਮੈਂ।
ਕਹਿੰਦਾ ਮੈਂ ਖਤਮ ਕਰਨਾ ਗੁੜ ਨੂੰ, ਕੈਂਡੀ ਕਹਿੰਦਾ ਹੈ। ਖਾ ਜੂੰਗਾ ਕਿਲੋ ਗੁੜ?
ਹਾਂ, ਦੇ ਦੇ। ਪਾਪਾ ਦੇ ਨਹੀਂ, ਮਮਾ ਦੇ ਪਾਪਾ। ਮਮਾ।
ਨੋਜੀ ਇਹਦੇ ਆਈ ਆ ਮੈਗੀ ਖਾ ਕੇ।
ਜ਼ਿਆਦਾ ਪਾਤੀ।
ਬਾਊ, ਮੈਂ ਥੋੜ੍ਹੀ ਪਾਈ ਹੈ।
ਮਮਾ, ਕੈਂਡੀ ਦੇ ਮਮਾ। ਪੇ ਮੈਂ ਕੈਂਡੀ ਦੇ।
ਚਲੋ, ਕੈਂਡੀ ਲੈ ਲਓ।
ਮਮਾ ਦੇ ਕੈਂਡੀ ਦੇ। ਕਾ ਆ।
ਬਾਊ, ਤੂੰ ਤਾਂ ਨੱਕ ਏਦਾਂ ਨਾ ਕਰੋੜ ਕਰਿਆ ਕਰ।
ਬਾਊ ਦੀ ਕੈਂਡੀ।
ਖਾ ਲਓ, ਖਾ ਲਓ।
ਚੱਲ ਗੁੜ ਨੂੰ ਕੈਂਡੀ।
ਉਹਦਾ ਖਾਂਦਾ।
ਖਾ ਲੈਣ ਦੇ ਬਾਬੂ, ਕੋਈ ਨਹੀਂ, ਗੁੜ ਖਾਣਾ ਚੰਗਾ ਹੀ ਹੁੰਦਾ, ਦੇਸੀ ਗੁੜ ਆ ਨਾ ਪਾਪਾ? ਪਾਪਾ, ਪਲੇਟ 'ਚ ਰੱਖ ਲਓ, ਖਰਾਬ ਨਾ ਕਰਿਓ, ਠੀਕ ਆ? ਅੱਧਾ ਮੈਂ ਖਾ ਲੂੰਗਾ ਫਿਰ।
ਤੁਸੀਂ ਆਪਣਾ ਹਰ ਇੱਕ ਚੀਜ਼ 'ਚ ਯੋਗਦਾਨ ਪਾਣਾ ਹੁੰਦਾ।
ਉਦਾਂ ਮੈਂ ਕੋਈ ਚੀਜ਼ ਮੰਗ ਲਵਾਂ ਨਾ ਸਰਦਾਰਨੀ, ਨਹੀਂ ਨਹੀਂ, ਇਹ ਘਰ ਵਾਸਤੇ, ਚਾਹ ਵਾਸਤੇ ਆ, ਸਬਜ਼ੀ ਵਾਸਤੇ ਆ। ਜਦੋਂ ਉਹ ਵਿੱਚ ਆ ਜਾਂਦਾ ਫਿਰ ਨਹੀਂ ਮੈਨੂੰ ਕੋਈ ਮਨਾਹੀ, ਕਿਉਂਕਿ ਮੈਂ ਉਹਦੇ ਤੋਂ ਲੈ ਲੈਂਦਾ ਹੁੰਦਾ। ਲੈ ਮੈਨੂੰ ਦੇ ਦੋ ਪਾਪਾ।
ਬਸ ਪੁੱਤ, ਉਹ ਖਾਓ ਪਹਿਲਾਂ।
ਪਾਪਾ, ਮੈਨੂੰ ਦੇ ਦੋ ਥੋੜਾ, ਮੈਂ ਚੈੱਕ ਕਰ ਲਵਾਂ। ਲੜ ਪਿਆ, ਕਹਿੰਦਾ ਸਾਰਾ ਦੋ। ਗੁੜ ਲੈ ਕੇ ਕਿੱਥੇ ਚੱਲਾ? ਹਲੋ, ਆ ਖਾਓ, ਆ ਤਾਂ ਖਾਓ। ਆ ਖਾਓ ਪਾਪਾ। ਆ ਮੈਨੂੰ ਫੜਾ ਦੋ, ਮੈਂ ਇੱਥੇ ਸਾਂਭ ਕੇ ਰੱਖ ਲਿਆ ਬਸ। ਮੰਮਾ ਨੂੰ ਨਹੀਂ ਦਿੰਦਾ। ਤੈਨੂੰ ਨਹੀਂ ਮਿਲਣਾ ਗੁੜ। ਤੂੰ ਆਪਣੇ ਚੌਲ ਬਣਾ। ਚਲੋ ਜੀ, ਚੌਲ ਬਣਾ ਕੇ ਤੇ ਦਿਖਾਨੇ ਆ ਤੁਹਾਨੂੰ।
ਮੇਰੀ ਅੱਜ ਸਲਾਹ ਸੀ ਉਹ ਬਣਾਈਏ ਸ਼ਾਮ ਨੂੰ, ਫਿਰ ਮੈਂ ਕਿਹਾ ਮਿੱਠੇ ਚੌਲ ਬਣਾਉਣੇ ਆ। ਪਤਾ ਕੀ ਸੀ ਸਲਾਹ ਮੇਰੀ? ਬਿਰਿਆਨੀ ਬਣਾਉਣ ਦੀ, ਪੂਰਾ ਪੂਰਾ ਮੇਰਾ ਮਨ ਸੀ।
ਚਿਕਨ ਬਿਰਿਆਨੀ ਕੱਲ੍ਹ ਨੂੰ ਟਰਾਈ ਕਰ ਲਾਂਗੇ। ਚਿਕਨ ਬਿਰਿਆਨੀ ਖਾਣ ਦਾ ਤਾਂ ਮੇਰਾ ਵੀ ਬਹੁਤ ਸ਼ੌਂਕ ਆ, ਘਰੇ ਬਣਾ ਕੇ ਸਰਦਾਰਨੀ ਬਹੁਤ ਸਵਾਦ ਬਣਾਉਂਦੀ ਆ। ਕੱਲ੍ਹ ਨੂੰ ਬਣਾਵਾਂਗੇ, ਸ਼ਾਇਦ ਬਣਾਈਏ, ਪੱਕਾ।
ਨਹੀਂ ਤਾਂ ਬਾਹਰੋਂ ਤਾਂ ਆਊਗੀ।
ਉਹ ਦੇਖੋ ਗੁੜ ਕਿੱਦਾਂ ਖਾਂਦਾ ਬੈਠਾ। ਚਲੋ ਗੁੜ ਤਾਂ ਚੰਗਾ ਹੀ ਹੁੰਦਾ ਨਾ, ਨਾਲੇ ਦੇਸੀ ਗੁੜ ਆ, ਵਧੀਆ ਹੁੰਦਾ। ਨਹੀਂ ਬਣ ਜੂਗੇ ਚੌਲ?
ਹਾਂਜੀ, ਬਸ।
ਡਰਾਈ ਫਰੂਟ ਪਿਆ ਆ। ਇਹਨੂੰ ਡਰਾਈ ਫਰੂਟ ਕਿਉਂ ਕਹਿੰਦੇ, ਮਾੜਾ ਜਿਹਾ ਦੱਸਿਓ, ਇਹ ਵੀ ਇੱਕ ਫਰੂਟ ਆ?
ਇਹ ਸੁੱਕੇ ਹੋਏ ਫਰੂਟ ਆ, ਮਤਲਬ ਡਰਾਈ ਮਤਲਬ ਸੁੱਕਾ।
ਅੱਛਾ, ਮਤਲਬ ਡਰਾਈ ਮਤਲਬ ਸੁੱਕ ਗਿਆ ਫਰੂਟ। ਇਹ ਵੀ ਦਰਖਤ ਨੂੰ ਲੱਗੇ ਹੁੰਦੇ ਆ ਨਾ। ਗੱਲ ਤਾਂ ਯਾਰ ਸਹੀ ਹੈ ਇਹ ਤਾਂ।
ਜਿੱਦਾਂ ਸੋਗੀ ਆ, ਅੰਗੂਰ ਸੁੱਕ ਜਾਂਦੇ ਤਾਂ ਸੋਗੀ ਬਣਦੀ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਚੀਜ਼ ਮੈਂ ਕਦੀ ਸੋਚੀ ਨਹੀਂ।
ਜਿਹੜੀ ਖਜੂਰ ਆ, ਉਹ ਫਿਰ ਛੁਹਾਰਾ ਬਣ ਜਾਂਦੀ ਆ।
ਹਾਂ, ਲਓ ਜੀ, ਚਾਵਲ ਆਲਮੋਸਟ ਡਨ, ਰੈਡੀ ਤੇ ਬਣ ਗਏ। ਤਾਂ ਤੁਹਾਨੂੰ ਮਾੜੇ ਖਾ ਕੇ ਦੱਸਦਾ ਮੈਂ ਕਿੱਦਾਂ ਦੇ ਬਣੇ ਆ। ਉਹ ਦੇਖੋ।
ਕਿੱਦਾਂ ਦੇ ਬਣੇ ਸਰਦਾਰ ਜੀ ਚਾਵਲ?
ਪਲੇਟ 'ਚ ਤੈਨੂੰ ਦਿਖਦੇ ਕਿੰਨੇ ਕੁ?
ਅੱਛੇ ਬਣੇ ਆ?
ਘੈਂਟ।
ਮਿੱਠਾ ਕਿੱਦਾਂ?
ਮਿੱਠਾ ਪੂਰਾ ਪਰਫੈਕਟ।
ਓਕੇ, ਜ਼ਿਆਦਾ ਤਾਂ ਨਹੀਂ ਮਤਲਬ?
ਨਾ ਜ਼ਿਆਦਾ ਨਾ ਘੱਟ, ਬਹੁਤ ਘੈਂਟ ਆ।
ਦਿਓ ਨਾ, ਦੇ ਦੋ, ਲੈ ਦੇ ਦੋ। ਯੰਮੀ ਬਣਿਆ। ਦੇਸੀ ਘੀ ਦਾ ਟੇਸਟ ਆਉਂਦਾ ਨਾ?
ਦੇਸੀ ਘੀ ਪਾਇਆ ਤੇ ਉਹ ਡਾਲਡਾ ਕਿਉਂ, ਦੇਸੀ ਘੀ ਨਹੀਂ ਹੋ।
ਚਲੋ ਜੀ, ਚਾਵਲ ਤਾਂ ਆਪਣੇ ਬਣ ਕੇ ਤਿਆਰ, ਪਾਸ ਹੋ ਗਏ ਆਪਾਂ। ਇੱਧਰ ਵੀ ਪਾਸ ਹੋ ਗਈ ਪਲੇਟ ਆ ਦੇਖੋ, ਇੱਕ ਵੀ ਡੱਕਰਾ ਨਹੀਂ ਛੱਡਿਆ ਵਿੱਚ ਦਾਣਾ।
ਓਕੇ, ਹੁਣ ਆਪਾਂ ਡੋਲੂ ਦੇ ਵਿੱਚ ਪਾਈਏ ਤਾਂ ਭਾਈ ਡੋਲੂ ਦੇ ਕੇ ਆਈਏ, ਬੜੇ ਦਿਨ ਲੋਕਾਂ ਦਾ ਡੋਲੂ ਪਿਆ ਆਪਣੇ ਘਰੇ। ਆਪਣੇ ਹੋ ਗਏ ਤਿਆਰ ਤੇ ਆਪਾਂ ਹੁਣ ਚੱਲਦੇ ਆਂ। ਉਹੀ ਤੁਹਾਨੂੰ ਮੈਂ ਜਿਹੜਾ ਦੱਸਿਆ ਸੀ, ਆ ਦੇਖੋ, ਇਹ ਆਪਾਂ ਦੇ ਕੇ ਆਏ। ਡੋਲੂ ਦੇ ਕੇ ਆ ਕੇ ਤੁਹਾਨੂੰ ਮਿਲਦਾ। ਤੇ ਇਹ ਵੀ ਇੱਕ ਫਰਜ਼ ਆ, ਨਿਭਾਇਆ ਹੀ ਏ। ਅਗਲੇ ਨੇ ਕਹਿਣਾ ਡੋਲੂ ਵਾਪਸ ਹੀ ਨਹੀਂ ਕਰਦਾ।
ਪੋਲੀਥੀਨ ਚ ਪਾ ਦਵਾਂ?
ਆ ਪੋਲੀਥੀਨ ਚ ਪਾ ਲਓ। ਚਲੋ ਜੀ, ਆਪਾਂ ਡੋਲੂ ਦੇ ਕੇ ਆ ਕੇ ਤੁਹਾਨੂੰ ਮਿਲਦੇ ਆਂ। ਆ ਦੇਖੋ, ਚਾਵਲ ਤਾਂ ਘੈਂਟ ਬਣੇ ਆ।
2 hours later.
ਡੋਲੂ ਵਾਪਸ ਕਰਨ ਗਿਆ ਸੀ ਤੇ ਮੈਂ ਫਿਰ ਇਦਾਂ ਹੀ ਨਾਲ ਹੀ ਚੌੜੇ ਬਾਜ਼ਾਰ ਚਲ ਗਿਆ। ਮੈਂ ਕਿਹਾ ਕੱਲ ਪਰਸੋਂ ਤਾਂ ਮੈਂ ਘੁੰਮੀ ਜਾਂਦਾ, ਸ਼ੇਰੇ ਦੇ ਬੂਟ ਨਹੀਂ ਮਿਲੇ, ਹੁਣ ਮੈਂ ਬੂਟ ਲੈ ਕੇ ਆਇਆ ਸ਼ੇਰੇ ਦੇ। ਆਹ ਦੇਖੋ, ਸ਼ੇਰੇ ਦੇ ਬੂਟ ਵੀ ਲਿਆਇਆ। ਸ਼ੇਰੇ ਦਾ ਸਾਈਜ਼ ਨਹੀਂ ਸੀ ਮਿਲਦਾ, ਛੋਟਾ ਨਾ। ਸ਼ੇਰੇ ਦੇ ਬੂਟ ਵੀ ਲਿਆਇਆ ਤੇ ਸ਼ੇਰੇ ਦੇ ਪੜਦਾਦੇ ਵਾਸਤੇ, ਮਤਲਬ ਮੈਂ ਆਪਣੇ ਦਾਦੇ ਵਾਸਤੇ ਦੋ ਜੈਕਟਾਂ ਵੀ ਲੈ ਕੇ ਆਇਆ। ਇੱਕ ਉਹਨਾਂ ਨੂੰ ਦੇ ਆਇਆ, ਇੱਕ ਘਰੇ ਲਿਆਇਆ। ਮੈਂ ਕਿਹਾ ਵੀ ਇੱਕ ਸਰਦਾਰਨੀ ਧੋ ਦਿਆ ਕਰੂਗੀ ਤੇ ਇੱਕ ਪਾਪਾ ਜੀ ਬਦਲ ਲਿਆ ਕਰੂਗੀ। ਪਾਪਾ, ਖੋਲ ਕੇ ਦੇਖੋ, ਕਿਆ ਕਿਆ ਦੇਖੋ। ਲੈ ਮੈਂ ਖੋਲ ਕੇ ਦਿਖਾਨਾ। ਪਾਪਾ, ਪਾਪਾ, ਮੈਨੂੰ thank you ਨਹੀਂ ਕਰਦੇ ਤੁਸੀਂ। ਬੂਟ ਦੇਖੋ ਸ਼ੇਰੇ ਦੇ, ਤੁਹਾਨੂੰ ਵੀ ਦਿਖਾਨਾ। ਬੜੇ ਔਖੇ ਮਿਲੇ ਆ, ਮਿਲਦੇ ਨਹੀਂ, ਛੋਟਾ ਨਾ, ਇਹਦਾ ਪੈਰ ਨਹੀਂ ਸੀ ਮਿਲਦਾ। ਸ਼ੇਰੇ ਦੇ ਬੂਟ ਦੇਖੋ। ਪਾਪਾ ਦਿਖਾ ਦੇ, ਪਾਪਾ ਬੂਟ ਦਿਖਾ ਦੇ ਆਪਣੇ। ਸੋਹਣੇ ਆ? ਸੋਹਣੇ ਆ ਨਹੀਂ? ਆ ਦੇਖੋ, ਇੱਥੇ ਰੱਖੋ, ਇੱਥੇ ਰੱਖੋ, ਇੱਥੇ ਰੱਖੋ, ਇਹਦਾ ਪਤਾ ਲੱਗੂ। ਸੋਹਣੇ ਸੋਹਣੇ ਸ਼ੇਰੇ ਦੇ ਬੂਟ, ਸੋਹਣੇ ਸੋਹਣੇ, ਆਏ ਹਾਏ ਸ਼ੇਰੇ। ਸ਼ੇਰੇ ਸੋਹਣੇ ਆ? ਹੈਂ? ਟਰਾਈ ਕਰਨਾ ਹੈ? ਕੀ ਕਹਿੰਦਾ? ਸੋਹਣੇ ਸੋਹਣੇ ਦੇਖੋ, ਸੋਹਣੇ ਆ ਨਾ? ਘਰੇ ਪਾਉਣ ਨੂੰ ਬਾਬੂ ਕੀ ਮਾੜੇ ਆ, ਹਨਾ? ਮੈਂ ਕਿਹਾ ਘਰੇ ਪਾਉਣ ਨੂੰ ਕੀ ਮਾੜੇ ਆ ਨਾ, ਵੀ ਇਹ ਕਿਹੜਾ, ਕਿਉਂਕਿ ਬੱਚੇ ਦੇ ਬੂਟ ਨਹੀਂ ਮਿਲਦੇ, ਬਹੁਤ ਔਖੇ। ਕੱਲ ਵੀ ਮੈਂ ਲੈਣ ਗਿਆ, ਕੱਲ ਜੇ ਮਿਲਦੇ ਸੀ 10 ਨੰਬਰ, 8 ਨੰਬਰ, ਇਹਦਾ ਨੰਬਰ ਨਹੀਂ ਸੀ ਮਿਲਦਾ। ਹਾਂਜੀ, ਹਾਂਜੀ।
ਸੋਹਣੇ ਸੋਹਣੇ ਸ਼ੇਰੇ ਦੇ ਬੂਟ। ਸ਼ੇਰੇ ਨੇ ਲਏ ਅੱਜ ਨਿਊ ਬੂਟ, ਨਿਊ ਸ਼ੂਜ਼। ਤੇ ਹਾਂਜੀ।
ਪਾਪਾ, ਮੈਂ ਯਹੀ ਕਰਨਾ ਹੈ, ਯਹੀ।
ਪਤਾ ਨਹੀਂ ਕੀ ਕਹਿ ਰਿਹਾ।
ਯਹੀ ਕਰਨਾ ਹੈ।
ਇਹਦੀ ਸਮਝ ਤੁਹਾਨੂੰ ਲੱਗਦੀ?
ਪਾਪਾ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਕਹਿੰਦਾ।
ਪਾਪਾ, ਮੈਂ ਨਹੀਂ ਖਾਣਾ ਹੈ।
ਪੀਜ਼ਾ ਹੈਂ? ਸ਼ੇਰੇ ਦੇ ਬੂਟ ਲੈਣ ਗਿਆ, ਇੰਨੀ ਥਕਾਵਟ ਹੋ ਗਈ ਤੇ ਬਹੁਤ ਜ਼ਿਆਦਾ ਥਕਾਵਟ ਹੋ ਗਈ। ਆਂਦੇ ਹੀ ਮੈਂ ਇਹਨੂੰ ਬੂਟ ਦਿੱਤੇ, ਉਹ ਜੈਕਟ ਲਿਆਇਆ ਸੀ ਦਾਦਾ ਜੀ ਵਾਸਤੇ ਤੇ ਮੈਂ ਆ ਕੇ ਸੋ ਗਿਆ। ਹੁਣੇ ਉੱਠਿਆ ਆ ਤੇ ਆਹ ਦੇਖੋ ਆਪਣੀ ਚਾਵਲ ਤੇ ਆਹ ਆਪਣੀ ਚਾਹ ਤੇ ਤੁਹਾਨੂੰ ਪਤਾ ਇੱਕ ਕੱਪ ਚਾਏ, ਆਏ ਹਾਏ, ਆਏ ਹਾਏ। ਤੇ ਸ਼ੇਰੇ ਨੇ ਚਾਹ ਪੀ ਲਈ ਆ, ਉਹ ਸ਼ੇਰੇ ਦਾ ਕੱਪ ਪਿਆ। ਮੈਂ ਜਦੋਂ ਸਵੇਰੇ ਬਲੌਗ ਸ਼ੁਰੂ ਕੀਤਾ, ਤੁਹਾਨੂੰ ਕਿਹਾ ਸੀਗਾ ਕਿ ਅੱਜ ਆਪਾਂ ਕੱਪੜੇ ਲੈ ਕੇ ਹੀ ਆਵਾਂਗੇ, ਜੋ ਮਰਜ਼ੀ ਹੋ ਜਾਵੇ। ਕੱਪੜੇ ਲੈ ਕੇ ਆਣੇ ਸੀ। ਗੱਲ ਇਦਾਂ ਹੋਈ, ਪਹਿਲਾਂ ਤਾਂ ਸਵੇਰੇ ਮੈਂ ਡਾਕੂਮੈਂਟ ਕੋਈ ਸਹੀ ਕਰਾਉਣ ਚਲ ਗਿਆ ਤੇ ਉਸ ਤੋਂ ਬਾਅਦ ਚੋਂ ਦੁਬਾਰਾ ਸ਼ੇਰੇ ਨਾਲ ਮੈਂ ਚਲ ਗਿਆ ਨਾਨੀ ਘਰੇ। ਨਾਨੀ ਉੱਥੇ ਹੈ ਨਹੀਂ ਸੀ। ਮੈਂ ਕਿਹਾ ਚੱਲ ਮੈਨੂੰ ਛੱਡ ਆਉਣਾ। ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਨਾਨੀ ਹੈ ਨਹੀਂ। ਫਿਰ ਇਹਨੂੰ ਵਾਪਸ ਲੈ ਕੇ ਆਇਆ। ਵਾਪਸ ਲੈ ਆਇਆ, ਮੈਗੀ ਬਣਾਉਣ ਲੱਗ ਗਿਆ। ਫਿਰ ਸਰਦਾਰਨੀ ਕਹਿੰਦੀ ਵੀ ਭਾਂਡਾ ਉਦਣ ਦਾ ਪਿਆ ਆ ਘਰੇ, ਚੰਗਾ ਨਹੀਂ ਲੱਗਦਾ, ਤੁਸੀਂ ਭਾਂਡਾ ਵਾਪਸ ਕਰ ਦਿਓ। ਫਿਰ ਚਾਵਲ ਬਣਾਉਣ ਲੱਗ ਗਏ। ਫਿਰ ਇਹਦਾ ਬੂਟ ਲੈਣ ਚਲ ਗਿਆ। ਥਕਾਵਟ ਹੀ ਇੰਨੀ ਹੋ ਗਈ, ਆਪਣੇ ਕੱਪੜੇ ਲੈ ਹੀ ਨਹੀਂ ਹੋਏ। ਮੈਂ ਤੁਹਾਨੂੰ ਜਿਵੇਂ ਕਿ ਪਿਛਲੇ ਵਲੋਗ 'ਚ ਵੀ ਦੱਸਿਆ ਵੀ ਜਦੋਂ ਬੰਦੇ ਦੀ ਮੈਰਿਜ ਹੋ ਜਾਂਦੀ ਆ, ਜਦੋਂ ਬੰਦਾ ਬਾਪ ਬਣ ਜਾਂਦਾ, ਬੰਦਾ ਆਪਦੇ ਬਾਰੇ ਭੁੱਲ ਹੀ ਜਾਂਦਾ। ਇਹ ਰੀਅਲ ਗੱਲ ਆ, ਮੈਨੂੰ ਵਾਕਈ ਭੁੱਲ ਗਿਆ ਵੀ ਮੈਂ ਕੱਪੜੇ ਵੀ ਲੈਣੇ ਆ। ਅੱਜ ਫੇਰ ਕੱਪੜੇ ਮਿਸ ਹੋ ਗਏ। ਸ਼ੇਰੇ ਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ, ਆਪਾਂ ਸ਼ੇਰੇ ਨੂੰ ਜ਼ਰੂਰ ਲੈ ਕੇ ਦੇਵਾਂਗੇ। ਤੇ ਹੁਣ ਆਪਾਂ ਪੀਂਦੇ ਹਾਂ ਚਾਹ ਤੇ ਖਾਂਦੇ ਹਾਂ ਚਾਵਲ ਤੇ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਜੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਤੇ ਆਪਣੀ ਫੈਮਿਲੀ 'ਚ ਹਮੇਸ਼ਾ ਖੁਸ਼ ਰਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।